ਦਿਓਰ ਭਰਜਾਈ ਦੀਆਂ ਬੋਲੀਆਂ। ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ, ਦਿਓਰ ਭਰਜਾਈ ਦੀਆਂ ਬੋਲੀਆਂ। ਨਾਲੇ ਦਿਓਰ ਵੇ ਦੁੱਧ ਵੇ ਪੀ ਗਿਆ, ਨਾਲੇ ਢਾਹ ਆਹਾਰੇ, ਬਾਹਰੋਂ ਆਉਂਦੇ ਨੂੰ ਹਾਲ ਸੁਣਾ ਦੂੰ ਸਾਰੇ, ਬਾਹਰੋਂ ਆਉਂਦੇ ਨੂੰ ਹਾਲ ਸੁਣਾ ਦੂੰ, ਬਾਹਰੋਂ ਆਉਂਦੇ ਨੂੰ। ਨਾਲੇ ਦਿਓਰ ਦੁੱਧ ਪੀ ਗਿਆ, ਨਾਲੇ ਢਾਹ ਗਿਆ ਹਾਰੇ, ਬਾਹਰੋਂ ਆਉਂਦੇ ਨੂੰ ਹਾਲ ਸੁਣਾ ਤੇ ਸਾਰੇ, ਬਾਹਰੋਂ ਆਉਂਦੇ ਨੂੰ। ਨਾ ਉਹ ਭਰਾਵਾ ਦੁੱਧ ਸੀ ਪੀਤਾ, ਨਾ ਢਾਏ ਸੀ ਹਾਰੇ, ਉਹ ਲੱਸੀ ਦੀ ਤਾਂ ਸਹੁੰ ਨੀ ਦਿੰਦਾ, ਪੀਤੀ ਭਰਾਵਾ ਬਥੇਰੇ। ਕਰਦਿਆਂ ਗਜ ਵਰਗੀ ਔਰਤ ਹੋਵੇ ਮੇਰੀ, ਕਰਦਿਆਂ ਗਜ ਵਰਗੀ। ਉਹ ਨਾ ਕਿਸੇ ਦੇ ਆਵੇ ਜਾਵੇ, ਨਾ ਕਿਸੇ ਦਾ ਖਾਂਦੀ ਦਮ ਲਾ ਕੇ, ਨਿੱਤ ਨੀ ਕਟਾਈ ਜਾਂਦੀ ਵਿਆਹੀ ਦਮ ਲਾ ਕੇ। ਜਿਹੜਾ ਤੇਰਾ ਛੋਟਾ ਭਾਈ ਕਰਦਾ ਹੱਥੋਂ ਪਾਈ ਵੇ, ਕੱਲ੍ਹ ਤਾਂ ਕੁਛ ਨਾ ਬੋਲੀ, ਅੱਜ ਉੱਠ ਜੂ ਪੇਕਿਆਂ ਨੂੰ ਦੇ ਕੇ ਰਾਮ ਦੁਹਾਈ, ਉੱਠ ਜੂ ਪੇਕਿਆਂ ਨੂੰ ਦੇ ਕੇ ਦੁਹਾਈ, ਉੱਠ ਜੂ ਪੇਕਿਆਂ ਨੂੰ। ਨਾ ਉਹ ਭਰਾਵਾ ਦੁੱਧ ਸੀ ਪੀਤਾ। ਜਦੋਂ ਤੈਨੂੰ ਕੁਛ ਕਹਿੰਦਾ ਸੀ ਨੀ ਲਾਉਂਦੀ ਛੋਤ ਬਣਾ ਕੇ, ਬਾਹਰੋਂ ਆਇਆ ਮੈਂ ਪੁੱਛ ਲੈਂਦਾ ਪਾਈਆਂ ਵਿੱਚ ਖੜਾ ਕੇ। ਹੁਣ ਕਿਉਂ ਰੋਨੀ ਆਂ ਤਗੜੇ ਨੂੰ ਚਮਲਾ ਕੇ, ਕਿਉਂ ਰੋਨੀ ਆਂ ਤਗੜੇ ਨੂੰ ਚਮਲਾ ਕੇ।